ਮਨੀ ਸਿੰਘ ਦੇ ਪਰਿਵਾਰ ਦੀ ਵੱਡੀ ਘਾਲਣਾ, ਬਹੁਤ ਵੱਡੇ ਪੱਧਰ ਤੇ ਉਹਨਾਂ ਦੇ ਪਰਿਵਾਰ ਦੇ ਜੀਆਂ ਨੇ ਸ਼ਹਾਦਤਾਂ ਦਿੱਤੀਆਂ। 52 ਜੀ ਭਾਈ ਮਨੀ ਸਿੰਘ ਦੇ ਪਰਿਵਾਰ ਚੋਂ ਸ਼ਹੀਦ ਹੋਏ ਨੇ। ਮੈਂ ਬੇਨਤੀ ਕਰਨ ਲੱਗਾ ਸੀ ਭਾਈ ਮਨੀ ਸਿੰਘ ਜੀ ਦੇ ਜੀਵਨ ਵਿੱਚੋਂ ਕਿ ਦੇਖੋ, ਹਰੇਕ ਪੱਖ ਤੇ ਭਾਈ ਮਨੀ ਸਿੰਘ ਜੀ ਨੇ ਨਾ ਕੌਮ ਦੇ ਘਾਲਣਾਂ ਨੂੰ ਘਾਲਿਆ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਪਰਿਵਾਰ ਜੁੜਿਆ। ਭਾਈ ਮਾਈ ਦਾਸ ਇਹਨਾਂ ਦੇ ਪਿਤਾ ਸਨ ਭਾਈ ਮਨੀ ਸਿੰਘ ਜੀ ਦੇ, ਬੜੇ ਬਹਾਦਰ ਸਨ। ਇਹਨਾਂ ਨੇ ਹਰੇਕ ਸਮੇਂ ਗੁਰੂ ਘਰ ਦੇ ਵਿੱਚ ਆਪਣਾ ਜੀਵਨ ਬਸਰ ਕੀਤਾ ਜੀ। ਹਰ ਪਲ ਗੁਰੂ ਘਰ ਦੇ ਨਾਲ ਰਹੇ ਨੇ। ਜੰਗਾਂ ਜੁੱਧਾਂ ਦੇ ਵਿੱਚ ਕਿਰਪਾਨਾਂ ਚਲਾਉਂਦੇ ਰਹੇ ਨੇ ਭਾਈ ਮਨੀ ਸਿੰਘ ਦੇ ਵੱਡੇ ਵਡੇਰੇ ਭਾਈ ਬੱਲੂ ਜੀ ਦਾਦਾ। ਇਹਨਾਂ ਨੇ ਇੱਕ ਪੱਖ ਵੀ ਗੁਰੂ ਤੋਂ ਕਦੇ ਪਿਛਾਂਹ ਨਹੀਂ ਹੋਏ, ਇੱਕ ਪਲ ਵੀ ਕਦੇ ਗੁਰੂ ਤੋਂ ਬੇਮੁਖ ਨਹੀਂ ਹੋਏ। ਬੜਾ ਕੁਝ ਇਹਨਾਂ ਨੇ ਸਤਿਗੁਰੂ ਜੀ ਦੇ ਚਰਨਾਂ ਚੋਂ ਪ੍ਰਾਪਤ ਕੀਤਾ। ਭਾਈ ਮਾਈ ਦਾਸ ਦੇ ਘਰੇ 12 ਪੁੱਤਰਾਂ ਨੇ ਜਨਮ ਲਿਆ ਜੀ। 12 ਪੁੱਤਰਾਂ ਦੇ ਵਿੱਚੋਂ ਅਮਰ ਚੰਦ, ਭਾਈ ਅਮਰ ਚੰਦ ਇਹ ਛੋਟੀ ਉਮਰ 'ਚ ਹੀ ਚੜ੍ਹਾਈ ਕਰ ਗਏ ਸਨ। ਬਾਕੀ 11 ਦੇ 11 ਪੁੱਤਰ ਭਾਈ ਮਾਈ ਦਾਸ ਜੀ ਦੇ, ਭਾਈ ਮਨੀ ਸਿੰਘ ਦੇ ਭਰਾ, 11 ਦੇ 11 ਸ਼ਹੀਦ ਹੋਏ ਆ ਜੀ। ਭਾਈ ਮਾਈ ਦਾਸ ਦੇ ਘਰੇ ਸਭ ਤੋਂ ਵੱਡਾ ਪੁੱਤਰ ਭਾਈ ਜੇਠਾ ਜੀ, ਦੂਜੇ ਨੰਬਰ ਤੇ ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ ਸੀ ਚਾਂਦਨੀ ਚੌਂਕ ਦੇ ਵਿੱਚ। ਪਹਿਲੇ ਨੰਬਰ ਤੇ ਭਾਈ ਜੇਠਾ ਜੀ, ਦੂਜੇ ਨੰਬਰ ਤੇ ਭਾਈ ਦਿਆਲਾ ਜੀ, ਤੀਜੇ ਨੰਬਰ ਤੇ ਭਾਈ ਦਾਨ ਸਿੰਘ, ਭਾਈ ਮਾਨ ਸਿੰਘ ਤੇ ਭਾਈ ਮਨੀ ਸਿੰਘ। ਭਾਈ ਮਨੀ ਸਿੰਘ ਦਾ ਤੀਜੇ ਨੰਬਰ ਤੇ ਜਦੋਂ ਜਨਮ ਹੋਇਆ ਤੇ ਇਹਨਾਂ ਦਾ ਜਿਹੜਾ ਜੀਵਨ ਸੀ ਨਾ, ਇਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜ ਗਿਆ ਜੀ। ਇਹਨਾਂ ਨੇ ਬੜੀ ਸੇਵਾ ਕੀਤੀ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ। ਸਿੱਖੀ ਇਹਨਾਂ ਦੇ ਜੀਵਨ ਚ ਆਉਂਦੀ ਗਈ ਜੀ। ਬਾਣੀ ਪੜ੍ਹਨਾ, ਬਾਣੀ ਨੂੰ ਲਿਖਣਾ, ਬੜੀ ਸੋਹਣੀ ਕਥਾ ਵਿਚਾਰ ਕਰਦੇ ਸਨ ਭਾਈ ਮਨੀ ਸਿੰਘ ਜੀ। ਤੇ ਘਰ ਦੇ ਵਿੱਚ ਬੜੀਆਂ ਖੁਸ਼ੀਆਂ। ਤੇ ਜਦੋਂ ਵੱਡੀ ਉਮਰ ਹੋਈ ਨਾ ਭਾਈ ਮਾਈ ਦਾਸ, ਉਹਨਾਂ ਨੇ ਇਹਨਾਂ ਦਾ ਵਿਆਹ ਕੀਤਾ ਭਾਈ ਲੱਖੀ ਸ਼ਾਹ ਵੰਜਾਰੇ ਦੀ ਧੀ ਦੇ ਨਾਲ। ਖੰਡੇ ਬਾਟੇ ਦੀ ਪੌਲ ਛਕ ਕੇ ਭਾਈ ਮਨੀ ਸਿੰਘ ਨਾਂ ਪੈ ਗਿਆ, ਪਤਨੀ ਦਾ ਨਾਂ ਬਸੰਤ ਕੌਰ ਪੈ ਗਿਆ।
ਸਮਾਂ ਲੰਘਦਾ ਗਿਆ, ਸਮਾਂ ਬਤੀਤ ਹੁੰਦਾ ਗਿਆ ਜੀ। ਇਹਨਾਂ ਨੇ ਸਿੱਖ ਕੌਮ ਦੀ ਵਾਗਡੋਰ ਸੰਭਾਲੀ। ਭਾਈ ਮਨੀ ਸਿੰਘ ਜੀ ਨੇ ਦਰਬਾਰ ਸਾਹਿਬ ਦਾ ਪ੍ਰਬੰਧ ਸੰਭਾਲਿਆ, ਹਰੇਕ ਕਾਰਜ ਦੇ ਵਿੱਚ ਨਾਲ ਖੜ੍ਹਦੇ ਰਹੇ, ਗੁਰੂ ਘਰ ਦੇ ਹਰੇਕ ਕਾਰਜ ਦੇ ਵਿੱਚ ਮੋਢੀ ਹੋ ਕੇ ਰਹੇ, ਹਰੇਕ ਦੁੱਖ ਸੁੱਖ ਦੇ ਨਾਲ ਖੜ੍ਹਦੇ ਰਹੇ ਸਾਰੇ ਭਰਾ। ਸਮਾਂ ਬਤੀਤ ਹੁੰਦਾ ਗਿਆ, ਜਦੋਂ ਅੰਮ੍ਰਿਤਸਰ ਜੀ ਦਾ ਪ੍ਰਬੰਧ ਸੰਭਾਲਦੇ ਨੇ, ਦਰਬਾਰ ਸਾਹਿਬ ਜੀ ਦਾ ਪ੍ਰਬੰਧ ਸੰਭਾਲਦੇ ਨੇ, ਇਹੋ ਜਿਹਾ ਸਮਾਂ ਆ ਗਿਆ ਸਿੱਖ ਕੌਮ ਤੇ ਕਿ ਸਿੱਖ ਜੰਗਲਾਂ 'ਚ ਚਲੇ ਗਏ, ਬੜੀਆਂ ਵੱਡੀਆਂ ਮੁਸ਼ਕਲਾਂ ਬਣ ਗਈਆਂ, ਪਰੇਸ਼ਾਨੀਆਂ ਬਣ ਗਈਆਂ। ਤੇ ਭਾਈ ਮਨੀ ਸਿੰਘ ਜੀ ਨੇ ਲਾਹੌਰ ਦੇ ਨਾਲ ਗੱਲਬਾਤ ਕਰਕੇ ਆਖਿਆ, ਜੀ ਸਾਨੂੰ ਇੱਕ ਇਕੱਠ ਕਰ ਲੈਣ ਦਿਓ, ਅਸੀਂ ਇਕੱਠ ਕਰਕੇ ਆਪਣੀ ਕੌਮ ਦੇ ਨਾਲ ਗੱਲਾਂ ਕਰਨੀਆਂ, ਅਸੀਂ ਇਕੱਠਾ ਕਰਨਾ ਆਪਣੀ ਕੌਮ ਨੂੰ। ਵੇਖੋ ਕਿੰਨਾ ਦਰਦ ਹੁੰਦਾ ਜਿਨ੍ਹਾਂ ਦੇ ਅੰਦਰ ਸਿੱਖੀ ਹੁੰਦੀ ਹੈ। ਭਾਈ ਮਨੀ ਸਿੰਘ ਕਹਿੰਦੇ ਕਿ ਅਸੀਂ ਇੱਕ ਇਕੱਠ ਕਰ ਲਈਏ, ਕੋਈ ਨਾ ਕੋਈ ਮਤਾ ਪਾਸ ਕੀਤਾ ਜਾਏਗਾ, ਕੋਈ ਨਾ ਕੋਈ ਗੱਲ ਬਾਤ ਕੀਤੀ ਜਾਏਗੀ। ਪਤਾ ਨਹੀਂ ਕੋਈ ਕਿਹੜੇ ਸਿੱਖ ਜੰਗਲਾਂ 'ਚ ਬੈਠਾ, ਕੋਈ ਕਿਹੜੇ ਜੰਗਲਾਂ 'ਚ ਬੈਠਾ, ਕਿਹੋ ਜਿਹੇ ਹਾਲਾਤਾਂ 'ਚ ਸਿੱਖ ਰਹਿ ਰਹੇ ਨੇ ਉਹਨਾਂ ਸਮਿਆਂ ਦੇ ਵਿੱਚ। ਤੇ ਕਿਉਂ ਨਾ ਅਸੀਂ ਇੱਕ ਇਕੱਠ ਕਰਕੇ, ਇਕੱਠੇ ਕਰਕੇ ਸਿੱਖਾਂ ਦੇ ਨਾਲ ਕੋਈ ਨਾ ਕੋਈ ਗੱਲਬਾਤ ਕਰੀਏ ਆਉਣ ਵਾਲੇ ਸਮੇਂ ਦੀ। ਗੁਰੂ ਪਿਆਰ ਵਾਲਿਓ, ਸਾਰੀ ਗੱਲਬਾਤ ਹੋ ਗਈ, ਪਰ ਸਰਕਾਰ ਦੀ ਇੱਕਦਮ ਨੀਤ ਖਰਾਬ ਹੋ ਗਈ। ਉਹਨਾਂ ਨੇ ਸੋਚਿਆ ਕਿ ਜਿੱਦਣ ਸਿੱਖ ਇਕੱਠੇ ਹੋਣਗੇ ਤੇ ਅਸੀਂ ਇੱਕਦਮ ਹਮਲਾ ਕਰ ਦਿਆਂਗੇ ਦਰਬਾਰ ਸਾਹਿਬ ਤੇ, ਤੇ ਸਾਰੀ ਸਿੱਖ ਕੌਮ ਨੂੰ, ਸਾਰੇ ਸਿੱਖਾਂ ਨੂੰ ਮਾਰ ਦਿਆਂਗੇ ਜੀ। ਪਰ ਜਦੋਂ ਭਾਈ ਮਨੀ ਸਿੰਘ ਨੂੰ ਪਤਾ ਲੱਗਾ ਨਾ ਇਸ ਗੱਲ ਦਾ ਕਿ ਸਰਕਾਰ ਸਾਡੇ ਨਾਲ ਧੋਖਾ ਕਰਨਾ ਚਾਹੁੰਦੀ ਹੈ, ਕਿਉਂਕਿ ਸਿੱਖ ਦਾ ਸਿੱਖ ਦੇ ਨਾਲ ਪਿਆਰ ਹੀ ਬੜਾ ਸੀ। ਭਾਈ ਮਨੀ ਸਿੰਘ ਜੀ ਨੇ ਸੁਨੇਹੇ ਵਾਪਸ ਭੇਜ ਦਿੱਤੇ ਕਿ ਭਾਈ ਕੋਈ ਵੀ ਸਿੱਖ ਇਕੱਠੇ ਨਾ ਹੋਣ। ਪਤਾ ਲੱਗ ਗਿਆ ਕਿ ਹਮਲਾ ਕਰਨਾ ਚਾਹੁੰਦੇ ਨੇ। ਸਾਰਿਆਂ ਸਿੱਖਾਂ ਨੂੰ ਹੁਕਮਨਾਮੇ ਭੇਜ ਦਿੱਤੇ ਗਏ ਕਿ ਐਤਕੀਂ ਇਕੱਠ ਨਹੀਂ ਹੋਵੇਗਾ, ਸਰਕਾਰ ਦੀ ਨੀਤ ਮਾੜੀ ਹੋ ਗਈ, ਇਸ ਕਰਕੇ ਆਪਾਂ ਇਕੱਠੇ ਨਹੀਂ ਹੋਣਾ। ਸਿੱਖਾਂ ਦਾ ਘਾਣ ਹੋਣ ਤੋਂ ਬਚਾਅ ਹੋ ਗਿਆ। ਤੇ ਜ਼ਕਰੀਆ ਖਾਨ ਵਰਗਿਆਂ ਨੇ ਜਦੋਂ ਪੈਸੇ ਮੰਗੇ ਨਾ, ਜਦੋਂ ਕਿਹਾ ਸੀ ਕਿ 5000 ਰੁਪਈਆ ਦਿਓ ਤੇ ਇਕੱਠ ਕਰ ਲਓ, ਭਾਈ ਮਨੀ ਸਿੰਘ ਤੋਂ ਹੋਰ ਗੱਲਾਂ ਤੋਂ ਵੀ ਚੁੱਭਦੇ ਸਨ, ਕਿਉਂਕਿ ਭਾਈ ਮਨੀ ਸਿੰਘ ਸਿੱਖੀ ਦੀ ਗੱਲ ਕਰਦੇ ਸਨ, ਸਿੱਖਾਂ ਦੀ ਗੱਲ ਕਰਦੇ ਸਨ, ਇਨਸਾਨੀਅਤ ਦੀ ਗੱਲ ਕਰਦੇ ਸਨ। ਇਹਨਾਂ ਨੂੰ ਬੜੀ ਮੁਸ਼ਕਲ ਆਈ, ਬੜੀ ਪਰੇਸ਼ਾਨੀ ਆਈ। ਇਹਨਾਂ ਨੇ ਆਹ ਬਹਾਨਾ ਜਿਹਾ ਬਣਾਇਆ ਤੇ ਭਾਈ ਮਨੀ ਸਿੰਘ ਕਹਿੰਦੇ, ਜਦੋਂ ਤੁਸੀਂ ਸਾਨੂੰ ਇਕੱਠ ਨਹੀਂ ਕਰਨ ਦਿੱਤਾ ਤੇ ਤੁਹਾਨੂੰ ਅਸੀਂ ਪੈਸੇ ਕਾਹਦੇ ਦਈਏ? ਜੇ ਇਕੱਠ ਕਰ ਲੈਂਦੇ, ਸਿੱਖ ਕੌਮ ਇਕੱਠੀ ਹੋ ਜਾਂਦੀ, ਅਸੀਂ ਕੋਈ ਮਤਾ ਪਾ ਲੈਂਦੇ, ਤੇ ਜਿਹੜੀ ਗੱਲ ਤੁਹਾਡੇ ਨਾਲ ਅਸੀਂ ਕੀਤੀ ਸੀ, ਤੁਹਾਡੀ ਗੱਲ ਪੂਰੀ ਕਰ ਦੇਣੀ ਸੀ। ਤੁਸੀਂ ਹੁਣ ਇਕੱਠ ਕਰਨ ਨਹੀਂ ਦਿੱਤਾ, ਅਸੀਂ ਪੈਸੇ ਕਾਹਦੇ ਦਈਏ?
ਇਹਨਾਂ ਨੇ ਸਰਕਾਰ ਨੇ ਬਹਾਨੇ ਜਿਹੇ ਬਣਾ ਕੇ ਨਾ ਭਾਈ ਮਨੀ ਸਿੰਘ ਜੀ ਨੂੰ ਗ੍ਰਿਫਤਾਰ ਕਰ ਲਿਆ 1734 ਦੇ ਵਿੱਚ। ਬੜੇ ਧਿਆਨ ਨਾਲ ਸਮਝਿਓ ਹੁਣ ਜਿਹੜੀ ਗੱਲ ਮੈਂ ਕਹਿਣੀ ਚਾਹੁੰਨਾ। ਭਾਈ ਮਨੀ ਸਿੰਘ ਦੇ ਨਾਲ ਜਦੋਂ ਗ੍ਰਿਫਤਾਰ ਕੀਤਾ ਤੇ ਨਾਲ ਇਹਨਾਂ ਦੇ ਪਰਿਵਾਰ ਦੇ ਹੋਰ ਜੀਅ ਵੀ ਨਾਲ ਗ੍ਰਿਫਤਾਰ ਕੀਤੇ ਨੇ। ਹੁਣ ਇੱਥੋਂ ਸਮਝੋ ਸਿੱਖੀ ਕਿੱਡੀ ਮਹਾਨ ਹੈ ਤੇ ਸਿੱਖੀ ਕਮਾਉਣ ਵਾਲੇ ਕਿੱਡੇ ਮਹਾਨ ਨੇ ਜੀ। ਦਰਬਾਰ ਸਾਹਿਬ ਦੀ ਧਰਤੀ ਤੋਂ ਭਾਈ ਮਨੀ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਾਲ ਪੰਜ ਛੇ ਸਿੱਖ ਤੇ ਨਾਲ ਭਾਈ ਮਨੀ ਸਿੰਘ ਦੀ ਧਰਮ ਪਤਨੀ ਬਸੰਤ ਕੌਰ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਜੀ। ਭਾਈ ਮਨੀ ਸਿੰਘ ਦੇ ਦੋ ਭਤੀਜੇ, ਭਾਈ ਅਨੂਪ ਸਿੰਘ ਤੇ ਭਾਈ ਗੁਲਜ਼ਾਰ ਸਿੰਘ, ਇਹ ਭਾਈ ਮਨੀ ਸਿੰਘ ਦੇ ਭਰਾ ਦੇ ਪੁੱਤਰ ਸਨ। ਦੋ ਭਤੀਜੇ ਭਾਈ ਮਨੀ ਸਿੰਘ ਜੀ ਦੇ, ਇੱਕ ਭਰਾ ਭਾਈ ਮਨੀ ਸਿੰਘ ਜੀ ਦਾ ਭਾਈ ਬਸੰਤ ਸਿੰਘ, ਇੱਕ ਭਾਈ ਮਨੀ ਸਿੰਘ ਦਾ ਪੁੱਤਰ ਭਾਈ ਚਿੱਤਰ ਸਿੰਘ। ਇਹਨਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਦੇ ਨਖਾਸ ਚੌਂਕ ਦੇ ਵਿੱਚ ਖੜਿਆ ਜੀ। ਜਦੋਂ ਲਾਹੌਰ ਦੇ ਨਖਾਸ ਚੌਂਕ ਦੇ ਵਿੱਚ ਲੈ ਕੇ ਗਏ ਆ, ਇਹਨਾਂ ਜਲਾਦਾਂ ਨੇ, ਇਹਨਾਂ ਨੇ ਬੜੇ ਲਾਲਚ ਦਿੱਤੇ, ਕਿਉਂਕਿ ਭਾਈ ਮਨੀ ਸਿੰਘ ਸਿੱਖ ਕੌਮ ਦੀ ਅਗਵਾਈ ਕਰਦੇ ਨੇ। ਭਾਈ ਮਨੀ ਸਿੰਘ ਜੀ ਦਾ ਸਿੱਖਾਂ ਦੇ ਵਿੱਚ ਬੜਾ ਵੱਡਾ ਰੁਤਬਾ, ਬੜਾ ਵੱਡਾ ਅਦਬ ਸਤਿਕਾਰ ਹੈ ਜੀ। ਇਹਨਾਂ ਨੇ ਕਿਹਾ, ਜੇ ਭਾਈ ਮਨੀ ਸਿੰਘ ਡੋਲ ਜਾਂਦੇ ਨੇ ਧਰਮ ਤੋਂ, ਜੇ ਭਾਈ ਮਨੀ ਸਿੰਘ ਸਿੱਖੀ ਛੱਡ ਦੇਣ, ਜੇ ਭਾਈ ਮਨੀ ਸਿੰਘ ਸਿੱਖੀ ਨੂੰ ਤਿਆਗ ਦੇਣ, ਤੇ ਬਾਕੀ ਸਾਰੇ ਸਿੱਖ ਕੌਮ ਨੂੰ ਅਸੀਂ ਆਪੇ ਮਨਾ ਲਾਂਗੇ, ਕਿਉਂਕਿ ਭਾਈ ਮਨੀ ਸਿੰਘ ਮੁਖੀ ਨੇ, ਭਾਈ ਮਨੀ ਸਿੰਘ ਆਗੂ ਨੇ, ਤੇ ਬਾਕੀ ਪਰਿਵਾਰ ਤੇ ਭਾਈ ਮਨੀ ਸਿੰਘ ਦੇ ਮਗਰ ਆ ਹੀ ਜਾਣਾ ਜਦੋਂ ਭਾਈ ਮਨੀ ਸਿੰਘ ਹੀ ਮੰਨ ਗਏ। ਭਾਈ ਮਨੀ ਸਿੰਘ ਦੀ ਉਮਰ ਉਦੋਂ 90 ਸਾਲ ਦੇ ਲਗਭਗ ਹੈ ਜੀ। ਗੁਰੂ ਪਿਆਰ ਵਾਲਿਓ, ਸੋਚ ਕੇ ਵੇਖੋ, 90 ਸਾਲ ਦੀ ਉਮਰ ਕਿੱਡੀ ਵੱਡੀ ਉਮਰ ਹੈ ਜੀ। ਤੇ ਸਾਰੀ ਉਮਰ ਕੌਮ ਵਾਸਤੇ ਘਾਲਣਾ ਘਾਲੀ ਭਾਈ ਮਨੀ ਸਿੰਘ ਨੇ। ਛੋਟੀ ਉਮਰ ਗੁਰੂ ਘਰ ਦੇ ਨਾਲ ਜੁੜੇ ਨੇ ਤੇ ਹੱਡ ਬਜ਼ੁਰਗ ਹੋ ਚੁੱਕੇ ਨੇ ਤੇ ਅੱਜ ਭਾਈ ਮਨੀ ਸਿੰਘ ਜੀ ਨੂੰ ਤਸੀਹੇ ਦਿੰਦੇ ਨੇ। ਜਲਾਦ ਬਾਰ-ਬਾਰ ਆਣ ਕੇ ਪੁੱਛਦੇ ਨੇ, ਤੁਸੀਂ ਸਾਡੀ ਗੱਲ ਮੰਨ ਲਓ, ਆਪਣਾ ਧਰਮ ਛੱਡ ਦਿਓ, ਸਿੱਖੀ ਛੱਡ ਦਿਓ।
ਭਾਈ ਮਨੀ ਸਿੰਘ ਕਹਿੰਦੇ, ਸਿੱਖੀ ਮੈਨੂੰ ਜਾਨ ਤੋਂ ਪਿਆਰੀ ਹੈ, ਮੈਂ ਸਿੱਖੀ ਨਹੀਂ ਛੱਡ ਸਕਦਾ। 2-4 ਦਿਨ ਡਰਾਵੇ ਦਿੰਦੇ ਰਹੇ, ਵੱਖ-ਵੱਖ ਤਰ੍ਹਾਂ ਦੇ ਲਾਲਚ ਦਿੰਦੇ ਰਹੇ, ਪਰ ਗੁਰੂ ਕਾ ਸਿੱਖ ਜਿਨ੍ਹਾਂ ਨੇ ਬਾਣੀ ਲਿਖੀ ਹੋਵੇ, ਬਾਣੀ ਪੜ੍ਹੀ ਹੋਵੇ, ਗੁਰੂਆਂ ਦੀ ਸੰਗਤ ਮਾਣੀ ਹੋਵੇ, ਉਹ ਸਿੱਖ ਕਦੇ ਵੀ ਗੁਰੂ ਤੋਂ ਬੇਮੁਖ ਨਹੀਂ ਹੁੰਦਾ। ਭਾਈ ਮਨੀ ਸਿੰਘ ਨੂੰ ਆਖਿਆ, ਅੱਜ ਤੁਹਾਡੇ ਨਾਲ ਅਸੀਂ ਆਖਰੀ ਵਾਰੀ ਗੱਲ ਕਰਨੀ ਆ। ਜੇ ਤੁਸੀਂ ਅੱਜ ਨਾ ਮੰਨੇ, ਅੱਜ ਅਸੀਂ ਆਪਣੀ ਮਨ ਮਰਜ਼ੀ ਕਰਾਂਗੇ, ਅੱਜ ਤੁਹਾਨੂੰ ਅਸੀਂ ਆਪਣੀ ਮਨ ਮਰਜ਼ੀ ਦੇ ਨਾਲ ਤਸੀਹੇ ਦਿਆਂਗੇ। ਇੱਕ ਵਾਰੀ ਆਪਣੀ ਜ਼ਬਾਨ ਤੋਂ ਕਹਿ ਦਿਓ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੱਖ ਨਹੀਂ। ਇੱਕ ਵਾਰੀ ਆਪਣੀ ਜ਼ਬਾਨ ਤੋਂ ਕਹਿ ਦਿਓ, ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਿੱਖ ਨਹੀਂ, ਤੇ ਤੁਹਾਨੂੰ ਛੱਡ ਦਿਆਂਗੇ। ਸਾਡੀ ਅਧੀਨਗੀ ਮੰਨ ਲਓ, ਸਾਡੇ ਹੁਕਮ ਦੇ ਵਿੱਚ ਆ ਜਾਓ, ਰਾਜ ਭਾਗ ਦੇ ਦਿਆਂਗੇ, ਜੋ ਕਹੋਗੇ ਤੁਹਾਡੇ ਸਾਹਮਣੇ ਰੱਖ ਦਿਆਂਗੇ, ਪਰ ਇੱਕ ਵਾਰੀ ਸਾਡਾ ਪ੍ਰਵਾਨ ਕਰ ਲਓ, ਇੱਕ ਵਾਰੀ ਸਾਡੀਆਂ ਗੱਲਾਂ ਨੂੰ ਮੰਨ ਲਓ, ਜਿੱਦਾਂ ਕਹੋਗੇ ਉਦਾਂ ਕਰ ਲਾਂਗੇ। ਭਾਈ ਮਨੀ ਸਿੰਘ ਨੇ ਆਖਿਆ, ਅਸੀਂ ਗੁਰੂ ਕੀ ਬਾਣੀ ਤੋਂ ਬੇਮੁਖ ਨਹੀਂ ਹੋ ਸਕਦੇ, ਕਿਉਂਕਿ ਗੁਰੂ ਕੀ ਬਾਣੀ ਦਾ ਮੈਂ ਅੱਖਰ ਅੱਖਰ ਲਿਖਿਆ, ਗੁਰੂ ਕੀ ਬਾਣੀ ਨੂੰ ਮੈਂ ਆਪਣੀਆਂ ਅੱਖਾਂ ਦੇ ਨਾਲ ਪੜ੍ਹਿਆ, ਮੈਂ ਇਸ ਅੱਖਾਂ ਦੇ ਨਾਲ ਬਾਣੀ ਨੂੰ ਵੇਖਿਆ, ਰਸਨਾ ਦੇ ਨਾਲ ਬਾਣੀ ਨੂੰ ਬੋਲ ਕੇ ਪੜ੍ਹਿਆ, ਮੈਂ ਨਹੀਂ ਜੇ ਮੁਕਰਦਾ। ਭਾਗਾਂ ਵਾਲਿਓ, 1734 ਦਾ ਦਿਨ ਹੈ, ਨਖਾਸ ਚੌਂਕ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਬਿਠਾਇਆ ਸਾਹਮਣੇ, ਤੇ ਸਾਹਮਣੇ ਭਾਈ ਮਨੀ ਸਿੰਘ ਦਾ ਪਰਿਵਾਰ ਲਿਆ ਕੇ ਬਿਠਾਇਆ। ਸੋਚ ਕੇ ਵੇਖੋ, ਇੱਕ ਮਨੁੱਖ ਵਾਸਤੇ ਸਭ ਤੋਂ ਪਿਆਰੇ ਰਿਸ਼ਤੇ ਕਿਹੜੇ ਹੋ ਸਕਦੇ ਆ? ਸੋਚ ਕੇ ਵੇਖੋ। ਸਭ ਤੋਂ ਪਿਆਰਾ ਰਿਸ਼ਤਾ ਇੱਕ ਮਨੁੱਖ ਵਾਸਤੇ ਬੱਚੇ ਦਾ ਹੁੰਦਾ, ਸਭ ਤੋਂ ਪਿਆਰਾ ਰਿਸ਼ਤਾ ਇੱਕ ਪਤਨੀ ਦਾ ਹੁੰਦਾ, ਸਭ ਤੋਂ ਪਿਆਰਾ ਰਿਸ਼ਤਾ ਇੱਕ ਭਰਾ ਦਾ ਹੁੰਦਾ, ਸਭ ਤੋਂ ਪਿਆਰਾ ਰਿਸ਼ਤਾ ਇੱਕ ਪੁੱਤਰ ਦਾ ਹੁੰਦਾ ਤੇ ਭਤੀਜਿਆਂ ਦਾ ਹੁੰਦਾ। ਇਹ ਪਰਿਵਾਰ ਦੇ ਇਹੋ ਰਿਸ਼ਤੇ ਆ ਨਾ। ਅੱਜ ਸਾਰੇ ਰਿਸ਼ਤੇ ਭਾਈ ਮਨੀ ਸਿੰਘ ਦੇ ਸਾਹਮਣੇ ਬੈਠੇ। ਸਭ ਤੋਂ ਪਹਿਲਾਂ ਆਖਿਆ, ਭਾਈ ਮਨੀ ਸਿੰਘ, ਅਸੀਂ ਤੈਨੂੰ ਤਸੀਹੇ ਦਿਆਂਗੇ। ਲਾਗੇ ਬੈਠੇ ਭਾਈ ਮਨੀ ਸਿੰਘ ਜੀ ਦੇ ਭਤੀਜੇ ਨੇ, ਉਹਨਾਂ ਨੇ ਆਖਿਆ, ਨਹੀਂ ਜਲਾਦਾ, ایہہ ساڈے وڈے وڈیرے نیں، ساڈے بزرگ نیں۔ ایہناں نے ساڈے واسطے، قوم واسطے ਬਹੁਤ ਘਾਲਣਾ ਕੀਤੀ۔ ਭਾਈ ਅਨੂਪ ਸਿੰਘ ਭਤੀਜਾ ਬੋਲਦਾ ਭਾਈ ਮਨੀ ਸਿੰਘ ਜੀ ਦਾ। ਭਤੀਜਾ ਕਹਿੰਦਾ, ਜਲਾਦਾ, ਜੋ ਕਰਨਾ ਮੇਰੇ ਨਾਲ ਕਰ ਲਾ, ਮੇਰੇ ਪਿਓਆਂ ਵਰਗੇ ਇਸ ਮੇਰੇ ਬਜ਼ੁਰਗ ਨੂੰ ਕੁਝ ਨਾ ਕਹੀਂ। ਹੁਣ ਇੱਥੇ ਨਾਲ ਨਾਲ ਇਤਿਹਾਸ ਸਰਵਣ ਕਰਿਓ, ਨਾਲੇ ਅੱਜ ਦੇ ਰਿਸ਼ਤੇ ਵੇਖਿਓ, ਅੱਜ ਵੀ ਰਿਸ਼ਤੇ ਕਾਮਯਾਬ ਹੈਗੇ ਕਿ ਨਹੀਂ ਹੈਗੇ। ਅੱਜ ਅਸੀਂ ਪਰਿਵਾਰ ਵਿੱਚ ਚਾਰ ਜੀਅ ਇਕੱਠੇ ਹੋ ਕੇ ਬਹਿਣ ਨੂੰ ਤਿਆਰ ਨਹੀਂ, ਪਰ ਮਨੀ ਸਿੰਘ ਦਾ ਪਰਿਵਾਰ ਸ਼ਹੀਦੀ ਪਾਉਣ ਵਾਸਤੇ ਵੀ ਇਕੱਠਾ ਹੋ ਕੇ ਬੈਠਾ ਜੀ ਅੱਜ। ਸੋਚ ਕੇ ਵੇਖੋ, ਅਸੀਂ ਕਿੰਨਾ ਪਛਾਂਹ ਚਲੇ ਗਏ ਸਮਾਜ ਦੇ ਵਿੱਚ ਅੱਜ ਦੇ ਸਮੇਂ 'ਚ। ਆ ਸਾਡੇ ਚਾਰ ਜੀਅ ਪਰਿਵਾਰ ਦੇ ਇਕੱਠੇ ਹੋ ਕੇ ਨਹੀਂ ਬਹਿੰਦੇ, ਕੋਈ ਕਿਸੇ ਨਾਲ ਰੁੱਸਿਆ, ਕੋਈ ਕਿਸੇ ਨਾਲ ਰੁੱਸਿਆ, ਕੋਈ ਕਹਿੰਦਾ ਮੇਰਾ ਫਲਾਨਾ ਸ਼ਰੀਕ ਬਣ ਗਿਆ, ਕੋਈ ਕਹਿੰਦਾ ਫਲਾਨਾ ਸ਼ਰੀਕ ਹੈ। ਭਰਾ ਭਰਾ ਨੂੰ ਸ਼ਰੀਕ ਕਹੀ ਜਾਂਦਾ ਜੀ ਅੱਜ। ਸਮਾਜ ਤੁਹਾਡੇ ਸਾਹਮਣੇ ਆ ਜੀ। ਪਰ ਮਨੀ ਸਿੰਘ ਦਾ ਭਤੀਜਾ ਭਾਈ ਅਨੂਪ ਸਿੰਘ ਕਹਿੰਦਾ, ਜਲਾਦਾ, ਬਾਬੇ ਦੀ ਬਾਂਹ ਛੱਡ ਦੇ, ਭਾਈ ਮਨੀ ਸਿੰਘ ਦੀ ਬਾਂਹ ਨਾ ਫੜ, ਮੇਰੇ ਨਾਲ ਕਰ ਲਾ ਜੋ ਕਰਨਾ, ਪਰ ਮੇਰੇ ਬਜ਼ੁਰਗ ਨੂੰ ਕੁਝ ਨਾ ਆਖੀਂ। ਭਾਈ ਅਨੂਪ ਸਿੰਘ ਦੀਆਂ ਭਾਈ ਮਨੀ ਸਿੰਘ ਦੇ ਸਾਹਮਣੇ ਬਿਠਾ ਕੇ ਭਾਈ ਅਨੂਪ ਸਿੰਘ ਦੀਆਂ ਸਕੇ ਭਤੀਜੇ ਦੀਆਂ ਦੋਵੇਂ ਅੱਖਾਂ ਕੱਢ ਦਿੱਤੀਆਂ। ਉਸ ਤੋਂ ਬਾਅਦ ਵੇਖੋ ਕਿੱਡਾ ਜਿਗਰਾ ਹੋਏਗਾ ਭਾਈ ਮਨੀ ਸਿੰਘ ਦਾ, ਆਪਣਿਆਂ ਪੁੱਤਾਂ ਵਰਗੇ ਭਤੀਜਿਆਂ ਨੂੰ ਸਾਹਮਣੇ ਵੇਖਿਆ, ਦੋਵੇਂ ਅੱਖਾਂ ਕੱਢ ਕੇ ਭਾਈ ਮਨੀ ਸਿੰਘ ਦੇ ਹੱਥ ਤੇ ਰੱਖ ਦਿੱਤੀਆਂ। ਸ਼ੁਕਰ ਕੀਤਾ, ਕਲਗੀਧਰ ਪਾਤਸ਼ਾਹ, ਤੇਰੀ ਸਿੱਖੀ ਨਿਭਾਉਣ ਲੱਗੇ ਆਂ। ਮਹਾਰਾਜ ਕਿਰਪਾ ਕਰੀਂ, ਗੁਰੂ ਗੋਬਿੰਦ ਸਿੰਘ ਮਹਾਰਾਜ, ਤੇਰੀ ਕਲਗੀ ਨਾ ਝੁਕੇ ਅੱਜ। ਅਸਲੀ ਪੂਰਨੇ ਅੱਜ ਪੈਣ ਲੱਗੇ, ਸਾਰੀ ਉਮਰ ਤੇਰੇ ਦਰਬਾਰ 'ਚ ਕੱਢ ਦਿੱਤੀ। ਅਸਲੀ ਪੂਰਨੇ, ਅਸਲੀ ਘੜੀ ਅੱਜ ਸਾਡੇ ਸਾਹਮਣੇ ਆਈ ਮੇਰੇ ਪਰਿਵਾਰ ਦੇ। ਮਹਾਰਾਜ ਕਿਰਪਾ ਕਰੀਂ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਮਹਾਰਾਜ ਅੱਜ ਆਪਣੀ ਸ਼ਰਨ ਵਿੱਚ ਰੱਖ ਲਈਂ, ਅੱਜ ਪੂਰਨੇ ਪੈਣ ਲੱਗੇ ਜੇ। ਦੋਵੇਂ ਅੱਖਾਂ ਕੱਢ ਦਿੱਤੀਆਂ ਭਾਈ ਅਨੂਪ ਸਿੰਘ ਦੀਆਂ। ਬਾਅਦ ਵਿੱਚ ਭਾਈ ਅਨੂਪ ਸਿੰਘ ਨੂੰ ਚਰਖੜੀ ਤੇ ਚਾੜ੍ਹਿਆ ਗਿਆ ਜੀ। ਚਰਖੜੀ ਤੇ ਚਾੜ੍ਹ ਕੇ ਐਂ ਸਰੀਰ ਦੀਆਂ ਆਂਦਰਾਂ ਐਂ ਟੁੱਕ ਦਿੱਤੀਆਂ ਜੀ, ਪਿੰਜ ਦਿੱਤੀਆਂ ਚਰਖੜੀ ਘੁਮਾ ਘੁਮਾ ਕੇ। ਸ਼ਹਾਦਤ ਦਾ ਜਾਮ ਪੀ ਗਿਆ, ਕਲਗੀਧਰ ਪਾਤਸ਼ਾਹ ਜੀ ਦੀ ਗੋਦ 'ਚ ਬਹਿ ਗਿਆ ਜਾ ਕੇ ਭਾਈ ਅਨੂਪ ਸਿੰਘ। ਉਹਦਾ ਸਰੀਰ ਸਾਹਮਣੇ ਭਾਈ ਮਨੀ ਸਿੰਘ ਦੇ ਲਿਆ ਕੇ ਰੱਖ ਦਿੱਤਾ। ਦੂਜੇ ਨੰਬਰ ਤੇ ਦੂਜਾ ਭਤੀਜਾ ਭਾਈ ਗੁਰਦਿਆਲ ਸਿੰਘ। ਭਾਈ ਗੁਰਦਿਆਲ ਸਿੰਘ ਦੀ ਜਦੋਂ ਫਿਰ ਕਹਿੰਦੇ, ਭਾਈ ਮਨੀ ਸਿੰਘ, ਲਿਆ ਤੇਰੇ ਬੰਦ ਬੰਦ ਕੱਟਦੇ ਆਂ। ਤੇ ਭਾਈ ਗੁਰਦਿਆਲ ਸਿੰਘ ਬੋਲਿਆ, ਇਹ ਭਤੀਜਾ ਏ ਭਾਈ ਮਨੀ ਸਿੰਘ ਦਾ, ਕਹਿੰਦਾ, ਜਲਾਦਾ, ਜਿੰਨਾ ਚਿਰ ਅਸੀਂ ਬੈਠੇ ਆਂ, ਸਾਡੇ ਬਜ਼ੁਰਗ ਨੂੰ ਹੱਥ ਨਾ ਲਾਈਂ। ਤੂੰ ਮੇਰੇ ਸਰੀਰ ਦੇ ਨਾਲ ਖੇਡਾਂ ਖੇਡ ਲਾ ਜਿਹੜੀਆਂ ਵੀ ਖੇਡਣੀਆਂ ਚਾਹੁੰਨਾ, ਮੇਰੇ ਨਾਲ ਕਰ ਲਾ ਜੋ ਕਰਨਾ ਚਾਹੁੰਨਾ। ਦੁਨੀਆ 'ਚ ਇਹੋ ਜਿਹਾ ਪਿਆਰ, ਅੱਜ ਪਿਓ ਪੁੱਤ ਦਾ ਵੀ ਇੰਨਾ ਪਿਆਰ ਨਹੀਂ ਜਿੱਦਾਂ ਭਤੀਜੇ ਦਾ ਭਾਈ ਮਨੀ ਸਿੰਘ ਦੇ ਨਾਲ ਪਿਆਰ ਹੈ। ਭਾਈ ਗੁਰਦਿਆਲ ਸਿੰਘ ਨੂੰ ਪੁੱਠਾ ਟੰਗਿਆ ਗਿਆ। ਉਹਦੇ ਪੈਰ ਦੇ ਗੂਠੇ ਤੋਂ ਲੈ ਕੇ ਟੱਕ ਲਾ ਕੇ ਭਾਈ ਗੁਰਦਿਆਲ ਸਿੰਘ ਦੀ ਪੁੱਠੀ ਖੱਲ ਲਾਹੀ ਗਈ ਭਾਈ ਮਨੀ ਸਿੰਘ ਦੇ ਸਾਹਮਣੇ। ਵੇਖੋ, ਅਡੋਲ ਬੈਠੇ ਨੇ ਭਾਈ ਮਨੀ ਸਿੰਘ। ਰਸਨਾ ਤੋਂ ਜਪਜੀ ਦਾ ਪਾਠ ਚੱਲਦਾ, ਰਸਨਾ ਤੋਂ ਪਾਵਨ ਬਾਣੀ ਦਾ ਪਾਠ ਚੱਲਦਾ, ਤੇ ਜਦੋਂ ਜਪਜੀ ਦਾ ਪਾਠ ਪੂਰਾ ਹੋ ਜਾਂਦਾ, ਫਿਰ ਅਰਦਾਸ ਕਰਦੇ ਨੇ, ਕਲਗੀ ਵਾਲਿਆ ਕਿਰਪਾ ਕਰੀਂ, ਜਿਵੇਂ ਤੂੰ ਆਪਣੇ ਬੱਚਿਆਂ ਨੂੰ ਚਮਕੌਰ ਦੀ ਗੜ੍ਹੀ 'ਚ ਖਲੋ ਕੇ ਵੇਂਹਦਾ ਰਿਹਾ, ਮਹਾਰਾਜ ਤੁਸੀਂ ਨਹੀਂ ਡੋਲੇ, ਉਹੋ ਜਿਹਾ ਜਿਗਰਾ ਅੱਜ ਭਾਈ ਮਨੀ ਸਿੰਘ ਨੂੰ ਦੇ ਦੇ। ਅੱਜ ਵੀ ਪੂਰਨੇ ਵੱਡੇ ਪੈਣ ਲੱਗੇ, ਮਹਾਰਾਜ ਅੱਜ ਮੈਂ ਵੀ ਨਾ ਡੋਲਾਂ। ਭਾਈ ਗੁਰਦਿਆਲ ਸਿੰਘ ਦੀ ਪੁੱਠੀ ਖੱਲ ਲਾਹੀ ਗਈ ਜੀ। ਪੈਰ ਦੇ ਗੂਠੇ ਤੋਂ ਲੈ ਕੇ ਇਦਾਂ ਮਾਸ ਹੌਲੀ ਹੌਲੀ ਜਿਹੜੀ ਚਮੜੀ ਹੁੰਦੀ, ਇਦਾਂ ਖਿੱਚ ਖਿੱਚ ਕੇ ਜਲਾਦਾਂ ਨੇ ਲਾਹ ਦਿੱਤੀ ਜੀ ਭਾਈ ਮਨੀ ਸਿੰਘ ਦੇ ਭਤੀਜਿਆਂ ਦੀ। ਉਸ ਤੋਂ ਬਾਅਦਾਂ ਵਾਰੀ ਆਈ ਜੀ ਭਾਈ ਮਨੀ ਸਿੰਘ ਦਾ ਸਕਾ ਭਰਾ ਭਗਤ ਸਿੰਘ। ਉਹਨੇ ਆਖਿਆ ਜੀ, ਦੇਖੋ ਮੇਰਾ ਭਰਾ ਵੱਡਾ, ਇਹਨੇ ਆਖਿਆ ਮੇਰੇ ਭਰਾ ਨੂੰ ਕੁਝ ਨਾ ਕਿਹੋ। ਭਾਈ ਜਗਤ ਸਿੰਘ ਨੇ, ਮੇਰਾ ਬਾਪ ਵਰਗਾ ਭਰਾ, ਇਹਨੇ ਸਾਨੂੰ ਪਾਲਿਆ ਵੇ, ਵੱਡਾ ਮੇਰੇ ਤੋਂ, ਮੈਂ ਨਹੀਂ ਵੇਖ ਸਕਦਾ ਮੇਰੇ ਭਰਾ ਦੇ ਉੱਤੇ ਤੁਸੀਂ ਨਾ ਚਲਾਇਓ ਖੰਜਰ। ਭਾਈ ਜਗਤ ਸਿੰਘ, ਭਾਈ ਮਨੀ ਸਿੰਘ ਦਾ ਭਰਾ ਜੇ। ਪਹਿਲਾਂ ਭਤੀਜਿਆਂ ਨੂੰ ਸ਼ਹੀਦ ਕੀਤਾ ਗਿਆ, ਹੁਣ ਭਰਾ ਦੀ ਵਾਰੀ ਆਈ ਹੈ। ਵੇਖੋ ਦੁਨੀਆ ਦੇ ਲੋਕੋ, ਜੇ ਸਿੱਖਣੇ ਤੇ ਰਿਸ਼ਤੇ ਸਿੱਖੋ ਭਾਈ ਮਨੀ ਸਿੰਘ ਦੇ ਪਰਿਵਾਰ ਦੇ ਵਿੱਚੋਂ। ਅੱਜ ਨਿੱਕੀਆਂ ਨਿੱਕੀਆਂ ਚੀਜ਼ਾਂ ਪਿੱਛੇ ਲੜਦੇ ਫਿਰਦੇ ਦੋਵੇਂ ਭਰਾ, ਕੋਈ ਨਿੱਕੀ ਜਿਹੀ ਵੰਡ ਪਿੱਛੇ ਲੜ ਕੇ ਸ਼ਰੀਕ ਬਣ ਗਿਆ, ਕੋਈ ਕਿਸੇ ਵੰਡ ਪਿੱਛੇ ਲੜ ਕੇ ਸ਼ਰੀਕ ਬਣ ਗਿਆ। ਆਹ ਵੇਖੋ ਜੀ, ਭਾਈ ਜਗਤ ਸਿੰਘ ਆਖਦਾ, ਭਾਈ ਮਨੀ ਸਿੰਘ ਦਾ ਭਰਾ, ਵੱਡੇ ਤਸੀਹੇ ਦੇ ਕੇ ਭਾਈ ਮਨੀ ਸਿੰਘ ਦੇ ਭਰਾ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਦੇਖੋ ਜੀ, ਪਹਿਲਾਂ ਦੋ ਭਤੀਜਿਆਂ ਨੂੰ ਸ਼ਹੀਦ ਕੀਤਾ ਗਿਆ, ਫਿਰ ਭਰਾ ਨੂੰ ਸ਼ਹੀਦ ਕੀਤਾ ਗਿਆ। ਹੁਣ ਦੂਜੇ ਨੰਬਰ ਤੇ ਫਿਰ ਭਾਈ ਰੂਪ ਸਿੰਘ, ਇਹ ਵੀ ਭਰਾ ਏ ਭਾਈ ਮਨੀ ਸਿੰਘ ਦਾ। ਭਾਈ ਮਨੀ ਸਿੰਘ ਦੇ ਸਾਹਮਣੇ ਇਹਨਾਂ ਦੇ ਇਸ ਭਰਾ ਨੂੰ ਵੀ ਸ਼ਹਾਦਤ ਦਾ ਜਾਮ ਦਿੱਤਾ ਗਿਆ। ਕਿਸੇ ਦਾ ਕਲੇਜਾ ਕੱਢ ਕੇ ਭਾਈ ਮਨੀ ਸਿੰਘ ਦੇ ਹੱਥ ਤੇ ਰੱਖ ਦਿੰਦੇ ਨੇ, ਕਿਸੇ ਦੀਆਂ ਅੱਖਾਂ ਕੱਢ ਕੇ ਭਾਈ ਮਨੀ ਸਿੰਘ ਦੇ ਹੱਥ ਤੇ ਰੱਖ ਦਿੰਦੇ ਨੇ। ਕਿਹੋ ਜਿਹੀਆਂ ਸ਼ਹਾਦਤਾਂ ਭਾਈ ਮਨੀ ਸਿੰਘ ਵੇਖਦਾ ਪਿਆ ਆਪਣੀਆਂ ਅੱਖਾਂ ਦੇ ਨਾਲ, ਪਰ ਡੋਲਿਆ ਨਹੀਂ ਗੁਰੂ ਕਾ ਸਿੱਖ।
ਦੇਖੋ, ਦੋ ਭਤੀਜਿਆਂ ਦਾ ਰਿਸ਼ਤਾ ਵੀ ਨਿਭ ਗਿਆ ਤੇ ਭਰਾਵਾਂ ਦਾ ਰਿਸ਼ਤਾ ਵੀ ਨਿਭ ਗਿਆ। ਹੁਣ ਸਭ ਤੋਂ ਪਿਆਰਾ ਰਿਸ਼ਤਾ, ਹੁਣ ਵਾਰੀ ਆਈ ਏ ਭਾਈ ਚਿੱਤਰ ਸਿੰਘ ਦੀ, ਜਿਹੜਾ ਭਾਈ ਮਨੀ ਸਿੰਘ ਦਾ ਭਰਾ ਆ। ਭਾਈ ਚਿੱਤਰ ਸਿੰਘ ਜੀ ਨੂੰ ਸਾਹਮਣੇ ਬਿਠਾਇਆ ਗਿਆ। ਮਨੀ ਸਿੰਘ ਨੂੰ ਆਖਿਆ, ਮਨੀ ਸਿੰਘ ਵੇਖ, ਅਜੇ ਵੀ ਤਰਸ ਖਾ, ਤੇਰੇ ਭਤੀਜਿਆਂ ਨੂੰ ਸ਼ਹਾਦਤ ਦਾ ਜਾਮ ਦੇ ਦਿੱਤਾ, ਤੇਰੇ ਭਰਾਵਾਂ ਨੂੰ ਦੇ ਦਿੱਤਾ। ਦੁਨੀਆ ਤੇ ਆਪਣਿਆਂ ਬੱਚਿਆਂ ਵਾਸਤੇ ਭਰਾਵਾਂ ਨਾਲ ਵੀ ਦਗੇ ਕਮਾ ਜਾਂਦੇ ਨੇ। ਤੂੰ ਆਪਣੇ ਪੁੱਤ ਨੂੰ ਰੱਖ ਲਾ, ਤੇਰਾ ਪੁੱਤ ਹੀ ਬਚ ਜਾਵੇ। ਤੇ ਭਾਈ ਮਨੀ ਸਿੰਘ ਨੇ ਕਿਹਾ, ਮੈਂ ਉਹ ਵੀ ਦਿਨ ਵੇਖਿਆ ਜਿੱਦਣ ਸਰਸਾ ਦੇ ਕੰਢੇ ਤੇ ਤਿੰਨਾਂ ਦਿਨਾਂ ਦੇ ਵਿੱਚ ਚਾਰ ਪੁੱਤ ਭਾਈ ਮਨੀ ਸਿੰਘ ਜੀ ਦੇ ਸ਼ਹੀਦ ਹੋ ਗਏ ਸਨ। ਮੈਂ ਉਹ ਵੀ ਦਿਨ ਵੇਖਿਆ। ਕਹਿੰਦੇ, ਕਿੱਦਾਂ ਦਾ ਤੂੰ ਬਜ਼ੁਰਗ, ਕਿੱਡਾ ਕਠੋਰ ਏਂ, ਵੇਖ ਤੇਰੇ ਭਰਾ, ਤੇਰੇ ਭਤੀਜੇ ਇਸ ਦੁਨੀਆ ਤੋਂ ਚਲੇ ਗਏ, ਹੁਣ ਤੇਰਾ ਇੱਕ ਪੁੱਤ ਏ ਤੇਰੇ ਸਾਹਮਣੇ, ਕਿੰਨਿਆਂ ਚਾਵਾਂ ਦੇ ਨਾਲ ਤੂੰ ਪਾਲਿਆ ਹੋਏਗਾ, ਕਿੰਨਿਆਂ ਲਾਡਾਂ ਦੇ ਨਾਲ ਤੂੰ ਪਾਲਿਆ ਹੋਏਗਾ, ਇਹਨੂੰ ਤੇ ਬਚਾ ਲਾ। ਭਾਈ ਮਨੀ ਸਿੰਘ ਨੇ ਆਖਿਆ, ਅਣਖਾਂ ਬਚਾਉਣ ਵਾਸਤੇ ਮੇਰੇ ਗੁਰੂ ਨੇ ਆਪਣੇ ਪੁੱਤ ਕੁਰਬਾਨ ਕਰ ਦਿੱਤੇ, ਅੱਜ ਮੈਂ ਕਿਹੜੀਆਂ ਅਣਖਾਂ ਰੱਖਣੀਆਂ, ਮੈਨੂੰ ਵੀ ਅਣਖ ਬੜੀ ਪਿਆਰੀ ਹੈ। ਭਾਈ ਮਨੀ ਸਿੰਘ ਦੇ ਸਾਹਮਣੇ ਉਹਨਾਂ ਦੇ ਭਰਾ ਭਾਈ ਚਿੱਤਰ ਸਿੰਘ ਨੂੰ ਤਸੀਹੇ ਦੇ ਕੇ, ਵੱਡੇ ਤੋਂ ਵੱਡੇ ਤਸੀਹੇ ਦੇ ਕੇ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ, ਭਾਈ ਮਨੀ ਸਿੰਘ ਦੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਕਰ ਦਿੱਤਾ ਗਿਆ। ਸਾਹਮਣੇ ਭਰਾਵਾਂ ਦੀਆਂ ਲਾਸ਼ਾਂ ਪਈਆਂ ਨੇ, ਭਾਈ ਮਨੀ ਸਿੰਘ ਦੇ ਸਾਹਮਣੇ ਪੁੱਤਰ ਦੀ ਲਾਸ਼ ਪਈ ਏ, ਭਾਈ ਮਨੀ ਸਿੰਘ ਜੀ ਦੇ ਸਾਹਮਣੇ ਭਤੀਜਿਆਂ ਦੀ ਲਾਸ਼ ਪਈ ਏ। ਪਰ ਗੁਰੂ ਕਾ ਸਿੱਖ ਇਹੋ ਜਿਹੀ ਬਾਣੀ ਪੜ੍ਹਦਾ ਰਿਹਾ, ਕਿਉਂਕਿ ਭਾਈ ਮਨੀ ਸਿੰਘ ਨੇ ਬਾਣੀ ਲਿਖੀ ਵੀ ਬੜੀ ਤੇ ਪੜ੍ਹੀ ਵੀ ਬੜੀ। ਉਹਨਾਂ ਨੇ ਪੜ੍ਹਿਆ ਸੀ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਭਾਈ ਮਨੀ ਸਿੰਘ ਜੀ ਨੇ ਪੜ੍ਹਿਆ ਸੀ ਬਾਣੀ ਚੋਂ, ਧਰ ਜੀਅਰੇ ਇਕ ਟੇਕ ਤੂੰ ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਈਏ ਕਾਰਜ ਆਵੇ ਰਾਸ। ਭਾਈ ਮਨੀ ਸਿੰਘ ਕਹਿੰਦੇ, ਓ ਜਲਾਦਾ, ਮੇਰੇ ਤੇ ਮਹਾ ਕਾਰਜ ਰਾਸ ਆ ਰਹੇ ਆ, ਤੂੰ ਆਪਣਾ ਜ਼ੋਰ ਲਾ ਲਾ। ਹੁਣ ਇੱਕ ਰਿਸ਼ਤਾ ਬਚਿਆ ਸੀ, ਉਹ ਸੀ ਪਤਨੀ ਦਾ ਰਿਸ਼ਤਾ, ਬੀਬੀ ਬਸੰਤ ਕੌਰ। ਬੀਬੀ ਬਸੰਤ ਕੌਰ ਦਾ ਘਰਾਣਾ ਵੀ ਬਹੁਤ ਵੱਡਾ। ਜਿਹੜੀ ਬੀਬੀ ਭਾਈ ਮਨੀ ਸਿੰਘ ਜੀ ਦੇ ਨਾਲ ਵਿਆਹੀ ਹੋਈ ਸੀ ਨਾ, ਉਹ ਲੱਖੀ ਸ਼ਾਹ ਵੰਜਾਰੇ ਦੀ ਧੀ ਸੀ ਉਹ। ਲੱਖੀ ਸ਼ਾਹ ਵੰਜਾਰਾ ਕੌਣ? ਜਿਹਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਧੜ ਨੂੰ ਆਪਣੇ ਘਰ ਵਿੱਚ ਰੱਖ ਕੇ ਅੱਗ ਲਾ ਦਿੱਤੀ ਸੀ, ਉਹ ਲੱਖੀ ਸ਼ਾਹ ਵੰਜਾਰਾ ਹੀ, ਉਹਦੀ ਧੀ ਸੀ ਭਾਈ ਮਨੀ ਸਿੰਘ ਦੀ ਪਤਨੀ ਸੀ ਜਿਹੜੀ। ਭਾਈ ਮਨੀ ਸਿੰਘ ਜੀ ਦੀ ਪਤਨੀ ਨੂੰ ਆਖਦੇ, ਅਜੇ ਵੀ ਸਮਝਾ, ਇਹ ਤੇਰਾ ਸਿਰ ਦਾ ਸਾਈਂ ਗੱਲ ਨਹੀਂ ਮੰਨਦਾ ਸਾਡੀ, ਇਹਨੂੰ ਸਮਝਾ, ਇਹਦੀ ਜਾਨ ਛੱਡ ਦਿੰਦੇ ਅਸੀਂ। ਪਰ ਪਤਨੀ ਦਾ ਰਿਸ਼ਤਾ ਕਿੱਡਾ ਪਿਆਰਾ ਗੁਰੂ ਪਿਆਰ ਵਾਲਿਓ। ਭਾਈ ਮਨੀ ਸਿੰਘ ਦੀ ਪਤਨੀ ਨੇ ਆਖਿਆ, ਜਲਾਦਾ, ਸਾਨੂੰ ਇਹਨਾਂ ਤੇ ਬੜਾ ਮਾਣ ਹੈ। ਭਾਈ ਮਨੀ ਸਿੰਘ ਨੇ ਗੁਰੂ ਹਰਰਾਏ ਸਾਹਿਬ ਜੀ ਦੇ ਦਰਸ਼ਨ ਕੀਤੇ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਰਸ਼ਨ ਕੀਤੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕੀਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕੀਤੇ। ਇਹਨਾਂ ਨੇ ਇੰਨਿਆਂ ਗੁਰੂਆਂ ਦੇ ਦਰਸ਼ਨ ਕੀਤੇ। ਇਹਨਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲੋਂ ਖੰਡੇ ਬਾਟੇ ਦੀ ਪੌਲ ਛਕੀ। ਓ ਜਲਾਦਾ, ਤੂੰ ਭੋਲਾ ਏਂ, ਤੈਨੂੰ ਨਹੀਂ ਪਤਾ, ਜਿਹੜੇ ਸੀਸ ਤੇ ਤੂੰ ਆਰਾ ਚਲਾਉਣ ਦੀ ਗੱਲ ਕਰਦਾ, ਉਸ ਸੀਸ ਦੇ ਵਿੱਚ ਖੰਡੇ ਬਾਟੇ ਦਾ ਅੰਮ੍ਰਿਤ ਕਲਗੀਧਰ ਪਾਤਸ਼ਾਹ ਜੀ ਦਾ ਪਿਆ। ਜਿਹੜੀਆਂ ਅੱਖਾਂ ਕੱਢਣ ਦੀ ਗੱਲ ਜਲਾਦਾ ਤੂੰ ਕਰਦਾ, ਉਹਨਾਂ ਅੱਖਾਂ ਦੇ ਵਿੱਚ ਜਿਹੜਾ ਖੰਡੇ ਬਾਟੇ ਦੀ ਪੌਲ ਦਾ ਅੰਮ੍ਰਿਤ ਕਲਗੀਧਰ ਪਾਤਸ਼ਾਹ ਜੀ ਦਾ ਪਿਆ ਈ। ਜਿਹੜੀ ਜ਼ਬਾਨ ਤੋਂ ਤੂੰ ਕਹਿਨਾ ਕਿ ਇੱਕ ਵਾਰੀ ਕਹਿ ਦਿਓ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੱਖ ਹੀ ਨਹੀਂ ਆਂ, ਉਸ ਮੂੰਹ ਦੇ ਵਿੱਚ ਖੰਡੇ ਬਾਟੇ ਦੀ ਪੌਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਈ ਆ। ਜਿਹੜੀ ਰਸਨਾ ਤੇ ਖੰਡੇ ਬਾਟੇ ਦੀ ਪੌਲ ਆ ਗਈ, ਉਹ ਕਿੱਦਾਂ ਕਹਿ ਦੇਗੀ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹੀ ਨਹੀਂ ਹੈਗਾ? ਸਾਹਮਣੇ ਬਿਠਾਇਆ ਬੀਬੀ ਬਸੰਤ ਕੌਰ ਨੂੰ, ਭਾਈ ਮਨੀ ਸਿੰਘ ਜੀ ਦੀ ਪਤਨੀ ਨੂੰ। ਭਾਗਾਂ ਵਾਲਿਓ, ਕਿੱਡੇ ਪਿਆਰੇ ਰਿਸ਼ਤੇ। ਇਹਨਾਂ ਰਿਸ਼ਤਿਆਂ ਵਾਸਤੇ ਬੰਦਾ ਬੇਈਮਾਨੀਆਂ ਕਰਦਾ ਫਿਰਦਾ ਅੱਜ। ਕੋਈ ਧੀਆਂ ਵਾਸਤੇ ਬੇਈਮਾਨੀ ਕਰਦਾ, ਕੋਈ ਪੁੱਤਾਂ ਵਾਸਤੇ ਹੱਕ ਮਾਰਦਾ, ਕੋਈ ਭਰਾਵਾਂ ਵਾਸਤੇ ਹੱਕ ਮਾਰਦਾ। ਪਰ ਆਹ ਸਾਰੇ ਰਿਸ਼ਤੇ ਵੇਖੋ ਅੱਜ ਭਾਈ ਮਨੀ ਸਿੰਘ ਜੀ ਦੇ ਸਾਹਮਣੇ ਆ। ਉੱਥੇ ਪੁੱਤ ਵੀ ਵਫਾ ਨਿਭਾ ਗਿਆ, ਅੱਜ ਇੱਥੇ ਪੁੱਤ ਵੀ ਬਾਪ ਨੂੰ ਕੁਆ ਕੇ ਰਾਜੀ ਨਹੀਂ। ਉੱਥੇ ਭਰਾ ਵੀ ਵਫਾ ਨਿਭਾ ਗਿਆ, ਅੱਜ ਦੇ ਸਮੇਂ 'ਚ ਭਰਾ ਵੀ ਭਰਾ ਨੂੰ ਵੇਖ ਕੇ ਰਾਜੀ ਨਹੀਂ। ਉੱਥੇ ਭਤੀਜੇ ਵੀ ਵਫਾ ਨਿਭਾ ਗਏ, ਅੱਜ ਦੇ ਸਮੇਂ 'ਚ ਭਤੀਜੇ ਵੀ ਚਾਚੇ ਤਾਇਆਂ ਨੂੰ ਵੇਖ ਕੇ ਰਾਜੀ ਨਹੀਂ। ਉੱਥੇ ਪਤਨੀ ਵੀ ਵਫਾ ਨਿਭਾਉਣ ਲੱਗੀ ਏ ਤੇ ਕਿਸੇ ਮੁਸ਼ਕਲ ਦੇ ਵਿੱਚ ਅੱਜ ਦੇ ਸਮੇਂ 'ਚ ਪਤਨੀ ਵੀ ਸਾਥ ਛੱਡ ਜਾਂਦੀ ਬੰਦੇ ਦਾ। ਪਤਨੀ ਨੇ ਆਖਿਆ, ਜੋ ਤਸੀਹੇ ਦੇਣੇ ਆ ਮੈਨੂੰ ਦੇ ਲੋ, ਮੇਰੇ ਸਿਰ ਦੇ ਸਾਈਂ ਨੂੰ ਨਾ ਕੁਝ ਆਖਿਓ। ਇਹਦੇ ਬਜ਼ੁਰਗ ਹੱਡ ਨੇ, ਇਹਦਾ ਅਦਬ ਬੜਾ ਕੌਮ ਦੇ ਵਿੱਚ, ਇਹਨੇ ਕੌਮ ਦੀ ਅਗਵਾਈ ਕਰਨੀ। ਵੇਖੋ ਕੌਮ ਦਾ ਕਿੰਨਾ ਫਿਕਰ ਹੈ। ਅੱਜ ਸਾਨੂੰ ਕੌਮ ਦਾ ਫਿਕਰ ਵੀ ਨਹੀਂ ਰਹਿ ਗਿਆ। ਇਹਨਾਂ ਨੇ ਸਿੱਖਾਂ ਦੀ ਅਗਵਾਈ ਕਰਨੀ।
ਦੇਖੋ, ਇੱਕ ਘਰ ਵਾਲੇ ਦੇ ਸਾਹਮਣੇ ਉਹਦੀ ਪਤਨੀ ਦੇ ਨਾਲ ਇੰਨੇ ਤਸੀਹੇ ਦਿੱਤੇ ਜਾਣ, ਕਿੱਡਾ ਵੱਡਾ ਜਿਗਰਾ ਕੀਤਾ ਹੋਏਗਾ ਭਾਈ ਮਨੀ ਸਿੰਘ ਜੀ ਨੇ, ਕਿੱਡਾ ਵੱਡਾ ਹੌਸਲਾ। ਇੰਜ ਲੱਗਦਾ ਸੀ ਅੱਜ ਕਲਗੀਧਰ ਪਾਤਸ਼ਾਹ ਭਾਈ ਮਨੀ ਸਿੰਘ ਦੇ ਵਿੱਚ ਆਪ ਵਾਪਰਦੇ ਪਏ ਨੇ। ਸਾਹਮਣੇ ਤਸੀਹੇ ਝੱਲਦੀ ਹੋਈ ਪਤਨੀ ਆਪਣੇ ਬਜ਼ੁਰਗ, ਆਪਣੇ ਪਿਤਾ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ 'ਚ ਜਾ ਨਿਵਾਜੀ। ਇੰਜ ਲੱਗਦਾ ਸੀ ਜਿਵੇਂ ਬੀਬੀ ਬਸੰਤ ਕੌਰ ਜੀ ਨੇ ਕਿਹਾ ਹੋਵੇ, ਗੁਰੂ ਗੋਬਿੰਦ ਸਿੰਘ ਮਹਾਰਾਜ, ਵੇਖ ਅੱਜ ਮੇਰਾ ਪਰਿਵਾਰ ਝੁਕਿਆ ਨਹੀਂ, ਕਲਗੀਧਰ ਪਾਤਸ਼ਾਹ ਮੇਰਾ ਪਰਿਵਾਰ ਵਿਕਿਆ ਨਹੀਂ, ਕਲਗੀਧਰ ਪਾਤਸ਼ਾਹ ਮੇਰਾ ਪਰਿਵਾਰ ਡੋਲਿਆ ਨਹੀਂ। ਜਿੰਨੇ ਤਸੀਹੇ ਸਾਨੂੰ ਜਲਾਦਾਂ ਨੇ ਦਿੱਤੇ, ਅਸੀਂ ਓਨੇ ਹੀ ਝੱਲ ਗਏ, ਪਰ ਮਹਾਰਾਜ ਤੇਰੀ ਸਿੱਖੀ ਨੂੰ ਦਾਗ ਲਾ ਕੇ ਨਹੀਂ ਆਏ। ਸਾਨੂੰ ਆਪਣੀ ਗੋਦ ਵਿੱਚ ਜਗ੍ਹਾ ਦੇ, ਅਸੀਂ ਦਾਗ ਲਾ ਕੇ ਨਹੀਂ ਆਏ ਕੌਮ ਨੂੰ। ਮਹਾਰਾਜ ਸਾਨੂੰ ਜਗ੍ਹਾ ਦੇ ਦੇ ਆਪਣੀ ਗੋਦ ਦੇ ਵਿੱਚ। ਇਸ ਤੋਂ ਬਾਅਦ ਭਾਈ ਮਨੀ ਸਿੰਘ ਦੀ ਵਾਰੀ ਆਈ ਹੈ ਜੀ। ਭਾਈ ਮਨੀ ਸਿੰਘ ਨੂੰ ਫਿਰ ਲਾਲਚ ਦਿੰਦੇ ਨੇ ਤੇ ਜਲਾਦ ਦਾ ਹੁਕਮ ਹੁੰਦਾ ਕਿ ਜਲਾਦੋ, ਇਹਨਾਂ ਦੇ ਬੰਦ ਬੰਦ ਕੱਟ ਦਿਓ। ਹੁਣ ਜਦੋਂ ਜਲਾਦ ਬੰਦ ਬੰਦ ਕੱਟਣ ਲੱਗਦਾ, ਉਹ ਗੁੱਟ ਤੋਂ ਫੜ ਲੈਂਦਾ। ਦੇਖੋ ਸਿੱਖੀ ਕਿੱਡੀ ਮਹਾਨ ਹੈ ਜੀ। ਤੇ ਭਾਈ ਮਨੀ ਸਿੰਘ ਕਹਿੰਦੇ, ਜਲਾਦਾ, ਤੈਨੂੰ ਬੰਦ ਬੰਦ ਕੱਟਣ ਦਾ ਹੁਕਮ ਹੋਇਆ, ਵੇਖ ਬੰਦ ਇੱਥੋਂ ਸ਼ੁਰੂ ਹੁੰਦਾ ਪੋਟੇ ਤੋਂ, ਆਹ ਪੋਟਾ ਮੁੜਦਾ ਨਾ, ਇਹ ਬੰਦ ਬੰਦ ਏ। ਜੇ ਬੰਦ ਬੰਦ ਕੱਟਣਾ ਤੇ ਮੇਰੇ ਪੋਟੇ ਤੋਂ ਕੱਟ। ਕਿੱਡੇ ਮਹਾਨ ਸਨ ਭਾਈ ਮਨੀ ਸਿੰਘ। ਤੇ ਭਾਗਾਂ ਵਾਲਿਓ, ਪਰਸੋਂ ਉਹਨਾਂ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ, ਮੈਨੂੰ ਨਹੀਂ ਲੱਗਦਾ ਕਿਸੇ ਨੂੰ ਯਾਦ ਹੋਵੇ ਜੀ। 52 ਜੀ ਭਾਈ ਮਨੀ ਸਿੰਘ ਦੇ ਪਰਿਵਾਰ ਚੋਂ 52 ਜੀ ਸ਼ਹੀਦ ਹੋਏ ਨੇ। 11 ਭਰਾ, ਪੋਤਰੇ, ਪੋਤਰੇ, ਪੁੱਤ, ਭਾਈ ਬਚਿੱਤਰ ਸਿੰਘ, ਭਾਈ ਚਿੱਤਰ ਸਿੰਘ, ਭਾਈ ਮਾਨ ਸਿੰਘ ਭਰਾ, ਭਾਈ ਦਿਆਲਾ ਜੀ, ਚਾਂਦਨੀ ਚੌਂਕ 'ਚ ਦੇਗ 'ਚ ਉਬਲੇ ਜਿਹੜੇ ਭਰਾ ਸੀ ਵੱਡਾ, ਭਾਈ ਜੇਠਾ ਜੀ, ਬੜੀ ਵੱਡੀ ਸਿੱਖੀ ਹੈ ਜੀ। ਭਾਈ ਮਨੀ ਸਿੰਘ ਜੀ ਦੇ ਹੁਣ ਨਾ ਬੰਦ ਬੰਦ ਕੱਟੇ ਆ ਜੀ। ਇੱਦਾਂ ਪੋਟੇ ਤੋਂ ਸ਼ੁਰੂ ਕੀਤਾ ਜੀ। ਜਦੋਂ ਜਲਾਦ ਗੁੱਟ ਫੜ ਕੇ ਕੱਟਦਾ ਹੋਏਗਾ ਤੇ ਤੁਹਾਡੀ ਕੌਮ ਦੀ ਤਕਦੀਰ ਲਿਖੀ ਗਈ ਹੋਣੀ ਉਦਣ। ਸਿੱਖੋ, ਆਪਾਂ ਭੁੱਲ ਗਏ ਭਾਈ ਮਨੀ ਸਿੰਘ ਜੀ ਨੂੰ। ਉਹਨਾਂ ਦੇ ਬੰਦ ਬੰਦ ਕੱਟੇ ਗਏ। ਕਹਿੰਦੇ, ਇਹਨਾਂ ਹੱਥਾਂ ਦੇ ਨਾਲ ਤੈਨੂੰ ਬਾਣੀ ਲਿਖਣ ਦਾ ਬੜਾ ਚਾਅ ਸੀ ਮਨੀ ਸਿੰਘ, ਤੇਰੀਆਂ ਇਹ ਉਂਗਲਾਂ ਕੱਟ ਦਿਆਂਗੇ, ਤੇਰੇ ਗੁੱਟ ਕੱਟ ਦਿਆਂਗੇ। ਜਿਹੜੀ ਜ਼ੁਬਾਨ ਦੇ ਨਾਲ ਤੂੰ ਕਥਾ ਕਰਦਾ ਰਿਹਾ, ਜਿਹੜੀ ਜ਼ੁਬਾਨ ਦੇ ਨਾਲ ਤੂੰ ਬਾਣੀ ਪੜ੍ਹਦਾ ਰਿਹਾ, ਉਹ ਜ਼ੁਬਾਨ ਕੱਟ ਦਿਆਂਗੇ। ਤਸੀਹੇ ਦੇ ਕੇ ਭਾਈ ਮਨੀ ਸਿੰਘ ਜੀ ਨੂੰ ਸ਼ਹਾਦਤ ਦਾ ਜਾਮ ਦੇ ਦਿੱਤਾ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਗੋਦ 'ਚ ਜਾ ਕੇ ਵਿਰਾਜਮਾਨ ਹੋ ਗਏ ਭਾਈ ਮਨੀ ਸਿੰਘ।